ਤੇ ਆ ਤੁਸੀਂ ਮੇਨ ਟ੍ਰੈਜਰੀ ਦੇਖ ਸਕਦੇ ਹੋ।
ਜਲਦੀ ਜਲਦੀ।
ਜਲਦੀ ਜਲਦੀ, ਛੇਤੀ ਛੇਤੀ। ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਮਰੇ ਨਹੀਂ ਹੁੰਦੇ ਉਦਾਂ ਬਣੇ ਹੋਏ ਆ। ਇਹ ਪੱਥਰ ਕੱਟ ਕੇ ਫੇਰ ਇਹਨੂੰ ਤਿਆਰ ਕੀਤਾ ਗਿਆ। ਇਹਨਾਂ ਕੋਲੇ ਇਦਾਂ ਮੈਪ ਹੁੰਦਾ, ਇਹਨਾਂ ਨੇ ਐਂਟਰੀ ਤੇ ਵਿਜ਼ਟਰ ਸੈਂਟਰ ਤੇ ਸਾਨੂੰ ਮੈਪ ਦਿੱਤਾ ਜਿੱਥੇ ਸਾਰਾ ਗਾਈਡ ਕੀਤਾ ਹੋਇਆ ਵੀ ਕਿੱਥੋਂ ਕਿੱਥੇ ਜਾਣਾ। ਸੋ ਹੁਣ ਅਸੀਂ ਇਹਨਾਂ ਦੇ ਪਿੰਡ ਵਾਪਸ ਪਹੁੰਚ ਗਏ ਹਾਂ ਤੇ ਇੱਥੋਂ ਅਸੀਂ ਜਾਣਾ PETRA. ਇੱਥੋਂ ਪਹਿਲਾਂ ਅਸੀਂ ਵਿਜ਼ਟਰ ਸੈਂਟਰ ਤੱਕ ਜਾਵਾਂਗੇ। ਵਿਜ਼ਟਰ ਸੈਂਟਰ ਤੋਂ ਸਾਨੂੰ ਡੇਢ ਘੰਟਾ ਲੱਗਣਾ PETRA ਤੱਕ। ਹੁਣ ਇਹਨਾਂ ਦੇ ਪਿੰਡ ਆ ਅਸੀਂ, ਜਿੱਥੇ ਅਸੀਂ ਗੱਡੀ ਖੜੀ ਕੀਤੀ ਹੈ, ਆਪਣਾ ਸਮਾਨ ਰੱਖਤਾ ਇੱਥੇ। ਇਹਨਾਂ ਦਾ ਕੈਮਲ ਆ ਜਿਹੜਾ ਰੱਖਿਆ ਹੋਇਆ, ਇਹ ਬੱਚਾ ਹੈ ਜੇ ਜਵਾਕ ਤਾਂ ਇਹਨੂੰ ਬਾਹਰ ਨਹੀਂ ਲੈ ਕੇ ਜਾਂਦੇ। ਸੋ ਅਸੀਂ ਇਹਨਾਂ ਦੀ ਗੱਡੀ ਆ ਤੇ ਇੱਥੋਂ good bye, good bye brother, ਸ਼ੁਕਰਾਨ, see you, let's go. Yeah, yeah, definitely. Thank you for the stay. It was really good.
Thank you for everything, really.
Thank you for everything. So ਹੁਣ ਅਸੀਂ PETRA ਦੇ ਜਿਹੜੇ ਵਿਜ਼ਟਰ ਸੈਂਟਰ ਪਹੁੰਚ ਗਏ ਸੀ। ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਵਿਜ਼ਟਰ ਸੈਂਟਰ ਹੈ PETRA ਦਾ। ਇੱਧਰਲੇ ਪਾਸੇ ਫ੍ਰੀ ਪਾਰਕਿੰਗ ਹੈ, ਅਸੀਂ ਸਾਹਮਣੇ ਗੱਡੀ ਖੜੀ ਕਰਤੀ ਫ੍ਰੀ ਪਾਰਕਿੰਗ 'ਚ। ਤੇ ਹੁਣ ਅਸੀਂ ਜਾ ਰਹੇ ਹਾਂ ਵਿਜ਼ਟਰ ਸੈਂਟਰ ਤੇ ਉੱਥੋਂ ਆਪਣਾ JORDAN ਪਾਸ ਦਿਖਾ ਕੇ ਅਸੀਂ ਅੰਦਰ ਜਾਵਾਂਗੇ। ਇੱਥੋਂ ਪਤਾ ਨਹੀਂ ਕਿੰਨੇ ਘੰਟੇ ਦੀ ਵਾਕ ਹੈ। ਅੰਦਰ ਜਾ ਕੇ ਜਿਹੜਾ ਗਾਈਡ ਦਿੰਦੇ ਆ, ਜਿਹੜਾ ਇੱਕ ਦਿੰਦੇ ਆ ਪੇਜ ਕਾਗਜ਼ ਆ ਦਿੰਦੇ ਆ, ਉੱਤੇ ਲਿਖਿਆ ਹੋਇਆ ਸਾਰਾ ਮੈਪ PETRA ਦਾ, ਤੇ ਉੱਥੇ ਜਾ ਕੇ ਦੇਖਦੇ ਹਾਂ ਕਿੰਨਾ ਕਿੱਥੇ ਟਾਈਮ ਲੱਗਦਾ। ਵੈਸੇ ਤਾਂ ਪੰਜ ਛੇ ਘੰਟੇ ਅਸੀਂ ਹੁਣ ਇੱਥੇ ਹੀ ਆ ਆਰਾਮ ਨਾਲ, ਤੇ ਮੇਰੇ ਖਿਆਲ ਨਾਲ ਸ਼ਾਮੀ ਚਾਰ ਪੰਜ ਵਜੇ ਬੰਦ ਹੁੰਦਾ ਇਹ, ਤੇ ਇਸ ਵੇਲੇ ਸਾਢੇ ਦਸ ਹੋਏ ਨੇ, ਪੌਣੇ ਗਿਆਰਾਂ। ਸੋ ਸਾਹਮਣੇ ਜਿਹੜਾ ਟਿਕਟ ਸੈਂਟਰ ਹੈ, ਇੱਧਰ ਥੋੜ੍ਹੀਆਂ ਸ਼ਾਪਸ ਨੇ ਤੇ ਇੱਧਰ ਵਾਸ਼ਰੂਮਸ ਨੇ। ਤੇ ਹੁਣ ਅਸੀਂ ਉੱਧਰੋਂ ਜਾ ਕੇ ਬਸ JORDAN ਪਾਸ ਦਿਖਾ ਕੇ ਆਪਣੀ ਟਿਕਟ ਲਵਾਂਗੇ, then ਅੰਦਰ ਜਾਵਾਂਗੇ। ਗਿਆਰਾਂ ਵੱਜ ਗਏ। ਇਸ ਜਗ੍ਹਾ ਨੂੰ ਘੁੰਮਣ ਲਈ ਲਗਭਗ ਡੇਢ ਕੁ ਦਿਨ ਚਾਹੀਦਾ ਹੁੰਦਾ, ਬਟ ਸਾਡੇ ਕੋਲ ਪੰਜ ਛੇ ਘੰਟੇ ਹੀ ਨੇ। ਸੋ ਹੁਣ ਅਸੀਂ ਤੁਰ ਕੇ ਜਾਂਦੇ ਪਏ ਹਾਂ ਐਂਟਰੀ ਵੱਲ ਨੂੰ, ਤੇ ਇੱਥੇ ਜਿਹੜੇ ਤੁਸੀਂ ਆਹ ਘੋੜੇ ਦੇਖ ਰਹੇ ਹੋ ਜਾਂ ਬੰਦੇ ਦੇਖ ਰਹੇ ਹੋ ਨਾ ਘੋੜਿਆਂ ਨਾਲ, ਇਹ ਬੇਸਿਕਲੀ ਸਕੈਮ ਕਰਦੇ ਆ ਟੂਰਿਸਟ ਦੇ ਨਾਲ। ਇਹ ਤੁਹਾਨੂੰ ਕਹਿਣਗੇ ਵੀ JORDAN ਪਾਸ ਦੇ ਵਿੱਚ ਇਨਕਲੂਡਡ ਆ, ਸਾਡੇ ਨਾਲ ਬਹਿ ਜਾਓ, ਹਨਾ, ਬਟ then ਤੁਹਾਨੂੰ ਉਤਾਰ ਕੇ ਅੱਗੇ ਤੇ ਫਿਰ ਕਹਿਣਗੇ ਵੀ ਟਿਪ ਦਿਓ, ਤੇ ਧੱਕੇ ਨਾਲ ਟਿਪ ਮੰਗਦੇ ਆ, ਜ਼ੋਰ ਕਰਦੇ ਆ। ਜਿਹੜਾ ਤਾਂ ਅੱਗੋਂ ਬਹਿਸ ਲਵੇ ਉਹ ਤਾਂ ਬਚ ਜਾਂਦਾ, ਤੇ ਜਿਹੜਾ ਕੋਈ ਦੇ ਦਿੰਦੇ ਆ ਫਿਰ ਇਹਨਾਂ ਨੂੰ ਫਿਰ ਦੇਣੇ ਪੈਂਦੇ ਆ ਲੋਕਾਂ ਨੂੰ ਪੈਸੇ। ਤੇ ਇਹਨਾਂ ਦੇ ਸਕੈਮ ਤੋਂ ਬਚ ਕੇ ਰਹੋ, ਇਹ ਬਹੁਤ ਕਾਮਨ ਸਕੈਮ ਹੈ ਇੱਥੇ, ਤੇ ਕਈ ਜਿਹੜੇ ਯੂਟਿਊਬਰਸ ਪਹਿਲਾਂ ਆਏ ਉਹਨਾਂ ਨੇ ਵੀ ਬਹੁਤ ਵਾਰ ਦੱਸਿਆ ਇਸ ਬਾਰੇ। ਸੋ ਹੁਣ ਅਸੀਂ PETRA ਦੀ ਮੇਨ ਟ੍ਰੈਜਰੀ ਤੇ ਆ ਗਏ, ਜਿਹੜੀ ਤੁਸੀਂ ਵੀਡੀਓਜ਼ 'ਚ ਕਾਫੀ ਵਾਰੀ ਦੇਖੀ ਹੋਣੀ ਹੈ। ਮੈਂ ਤੁਹਾਨੂੰ ਦੱਸਦਾ, PETRA ਹੈਗਾ ਵਰਲਡਸ ਦਾ ਲਾਈਕ ਇਹ ਦੋ ਹਜ਼ਾਰ ਸੱਤ 'ਚ ਇਹਨੂੰ ਵੰਡਰਸ ਆਫ the world 'ਚ ਗਿਣਿਆ ਗਿਆ ਸੀਗਾ, ਜਿਵੇਂ ਤਾਜ ਮਹਿਲ 'ਚ ਆਪਣੇ ਇੰਡੀਆ ਵਾਲੇ ਨੂੰ ਗਿਣਦੇ ਆ, ਸੇਮ ਇਹਨੂੰ ਵੀ ਗਿਣਿਆ ਗਿਆ ਸੀ ਦੋ ਹਜ਼ਾਰ ਸੱਤ 'ਚ। ਤੇ ਆ ਤੁਸੀਂ ਮੇਨ ਟ੍ਰੈਜਰੀ ਦੇਖ ਸਕਦੇ ਹੋ, ਤੇ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ। ਮੇਨਲੀ JORDAN 'ਚ ਸਭ ਤੋਂ ਜ਼ਿਆਦਾ ਜੇ ਤੁਹਾਨੂੰ ਟੂਰਿਸਟ ਦੇਖਣ ਨੂੰ ਮਿਲਣਗੇ, ਇੱਥੇ ਹੀ ਦੇਖਣ ਨੂੰ ਮਿਲਣਗੇ। ਮੇਰੇ ਲੈਫਟ ਸਾਈਡ 'ਚ ਤੁਸੀਂ ਦੇਖੋ, ਇੱਥੇ ਸਾਰੇ ਟੂਰਿਸਟ ਟੂਰਿਸਟ ਨੇ। ਮਤਲਬ ਜੇ ਤੁਸੀਂ ਫੋਟੋ ਵੀ ਖਿੱਚਣੀ ਹੈ ਨਾ, ਤਾਂ ਇੱਥੇ ਬਹੁਤ ਜ਼ਿਆਦਾ ਔਖਾ। ਤੁਸੀਂ ਕਹਿ ਸਕਦੇ ਹੋ ਵੀ ਇਹ ਇੰਡੀਆ ਦਾ ਤਾਜ, JORDAN ਦਾ ਤਾਜ ਮਹਿਲ ਹੀ ਹੈ, ਕਿਉਂਕਿ ਤਾਜ ਮਹਿਲ ਵੀ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਤੇ ਇੱਥੇ ਵੀ ਬਹੁਤ ਜ਼ਿਆਦਾ ਭੀੜ ਹੈ। ਉੱਥੋਂ ਤੁਸੀਂ ਟਰੈਕ ਕਰਕੇ, ਹਾਈਕ ਕਰਕੇ ਉੱਪਰ ਜਾ ਸਕਦੇ ਹੋ ਤੇ ਉੱਥੇ ਕਿਤੇ ਪੁਆਇੰਟ ਤੇ ਜਾ ਕੇ ਤੁਸੀਂ ਉੱਪਰ ਫੋਟੋ ਖਿੱਚ ਸਕਦੇ ਹੋ। ਪਰ ਅਸੀਂ ਉੱਪਰ ਨਹੀਂ ਜਾਵਾਂਗੇ, ਅਸੀਂ ਅੱਗੇ ਜਾਵਾਂਗੇ। ਇੱਥੇ ਇਹਨਾਂ ਕੋਲੇ ਇੱਦਾਂ ਮੈਪ ਹੁੰਦਾ, ਇਹਨਾਂ ਨੇ ਐਂਟਰੀ ਤੇ ਵਿਜ਼ਟਰ ਸੈਂਟਰ ਤੇ ਸਾਨੂੰ ਮੈਪ ਦਿੱਤਾ, ਜਿੱਥੇ ਸਾਰਾ ਗਾਈਡ ਕੀਤਾ ਹੋਇਆ ਵੀ ਕਿੱਥੋਂ ਕਿੱਥੇ ਜਾਣਾ ਤੇ ਕਿਹੜੀ ਜਗ੍ਹਾ ਤੋਂ ਬਾਅਦ ਕਿੱਥੇ ਹੈ। ਅਸੀਂ ਹੁਣ ਹੈਗੇ ਹਾਂ ਇੱਥੇ ਚੌਥੀ ਥਾਂ ਤੇ। ਪਿਛਲੀਆਂ ਤਿੰਨ ਥਾਵਾਂ ਅਸੀਂ ਤੁਰ ਕੇ ਕਵਰ ਕਰ ਲਈਆਂ ਵਿਜ਼ਟਰ ਸੈਂਟਰ ਤੋਂ, ਤੇ ਇਸ ਤੋਂ ਅੱਗੇ ਅਸੀਂ ਹੁਣ ਜਾਵਾਂਗੇ ਜਿੱਥੇ ਤੱਕ ਜਾ ਸਕਦੇ ਹਾਂ, ਤੇ ਉਸ ਤੋਂ ਬਾਅਦ ਕਵਰ ਕਰਨ ਤੋਂ ਬਾਅਦ ਜਿੱਥੋਂ ਸਾਨੂੰ ਲੱਗਿਆ ਅਸੀਂ ਉੱਥੋਂ ਵਾਪਸ ਮੁੜ ਆਵਾਂਗੇ। ਸੋ ਇਹ ਇਹਨਾਂ ਨੇ ਸਾਨੂੰ ਵਿਜ਼ਟਰ ਸੈਂਟਰ ਤੇ ਦਿੱਤਾ। ਹੁਣ ਅਸੀਂ ਇੱਥੋਂ ਤੁਰ ਕੇ ਅੱਗੇ ਜਾਵਾਂਗੇ। ਤੇ ਇੱਥੇ ਤੁਸੀਂ ਆਹ ਕੈਮਲ ਦੇਖ ਸਕਦੇ ਹੋ, ਲੋਕ ਕੈਮਲ ਤੇ ਬੈਠ ਕੇ, ਊਂਠ ਤੇ ਬੈਠ ਕੇ ਜਿਹੜੇ ਹੈਗੇ ਆ ਫੋਟੋਆਂ ਵਗੈਰਾ ਖਿਚਾਉਂਦੇ ਪਏ ਆ। ਸੋ ਬੇਸਿਕਲੀ ਮੈਂ ਤੁਹਾਨੂੰ PETRA ਬਾਰੇ ਦੱਸਦਾ ਵੀ ਇਹ ਪੁਰਾਣੀ ਨੈਬਤੀਅਨਸ ਦੀ ਸਿਟੀ ਹੁੰਦੀ ਸੀ। ਓਲਡ ਨੋਮੈਡ ਅਰਬ ਪੀਪਲ, ਜਿਹੜੇ ਬੰਜਾਰੇ ਹੁੰਦੇ ਸੀ ਨੋਮੈਡ, ਉਹਨਾਂ ਦਾ ਸ਼ਹਿਰ ਹੁੰਦਾ ਸੀ। ਇਹ ਪੂਰੀ ਸਿਟੀ ਹੈ, ਤੁਸੀਂ ਸਾਹਮਣੇ ਦੇਖੋ, ਪੂਰਾ ਸ਼ਹਿਰ ਹੁੰਦਾ ਸੀ ਇੱਥੇ ਵਸਿਆ ਉਹਨਾਂ ਦਾ। ਐਂਡ ਲਗਾ ਲਓ ਵੀ ਅਠਾਰਾਂ ਉੱਨੀ ਸੌ ਸਾਲ ਪੁਰਾਣਾ ਹੋਣਾ। ਤੇ ਇਹ ਲਗਭਗ ਸੌ ਸਵਾ ਸੌ ਸਾਲ ਪਹਿਲਾਂ ਕਿਸੇ ਸਵਿਸ ਦਾ ਬੰਦਾ ਸੀਗਾ, ਸਵਿਟਜ਼ਰਲੈਂਡ ਦਾ ਜਰਮਨ ਬੰਦਾ, ਉਹਨੇ ਇਸ ਜਗ੍ਹਾ ਨੂੰ ਲੱਭਿਆ। ਉਸ ਤੋਂ ਪਹਿਲਾਂ ਤਾਂ ਇਹ ਲੋਕਾਂ ਨੂੰ ਪਤਾ ਹੀ ਨਹੀਂ ਸੀਗੀ, JORDAN ਦੇ ਬਾਹਰ ਦੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਬਿਲਕੁਲ ਵੀ। ਉਧਰ ਦੇਖੋ ਸਾਹਮਣੇ। India. Thank you. ਹਾਂ, yeah yeah I have pictures. ਤੇ ਇਧਰਲੇ ਪਾਸੇ ਟੌਮਸ ਹੁੰਦੇ ਸੀ ਨਾਬਤਿਨਸ, ਜਿਹੜੇ ਲੋਕ ਰਹਿੰਦੇ ਸੀ ਇੱਥੇ, ਉਹਨਾਂ ਦੇ ਰਾਇਲ ਟੌਮਸ ਹੁੰਦੇ ਸੀ। ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਮਰੇ ਨਹੀਂ ਹੁੰਦੇ ਉੱਦਾਂ ਬਣੇ ਹੋਏ ਆ। ਤੇ ਉਧਰ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਰੋਮਨ ਥੀਏਟਰ ਹੈ। ਇਹਦੀ ਖਾਸੀਅਤ ਇਹ ਹੈ ਕਿ ਇਹ ਪੱਥਰ 'ਚ ਕੱਟਿਆ ਹੋਇਆ ਹੈ, ਬਣਾਇਆ ਨਹੀਂ ਗਿਆ, ਇਹ ਪੱਥਰ ਕੱਟ ਕੇ ਫੇਰ ਇਹਨੂੰ ਤਿਆਰ ਕੀਤਾ ਗਿਆ। ਤਾਂ ਹੀ ਤੁਸੀਂ ਦੇਖ ਰਹੇ ਹੋ ਵੀ ਉੱਚਾ ਨੀਵਾਂ ਉੱਬੜ ਖਾਬੜ ਜਿਹਾ ਹੈਗਾ। ਜਿਹੜੀਆਂ ਪੌੜੀਆਂ ਨੇ ਉਹ ਵੀ ਸਿੱਧੀਆਂ ਨਹੀਂ ਹੈਗੀਆਂ, ਕਿਉਂਕਿ ਇਹ ਪੱਥਰ ਕੱਟ ਕੇ ਬਣਾਇਆ ਗਿਆ ਸੀਗਾ ਰੋਮਨਸ ਦੇ ਦੁਆਰਾ। ਨਾਬਾਤੀਅਨਸ ਤੋਂ ਬਾਅਦ ਜਿਹੜੇ ਨੇ ਰੋਮਨਸ ਸੀਗੇ ਇੱਥੇ, ਜਿਨ੍ਹਾਂ ਨੇ ਰਾਜ ਕੀਤਾ, ਤੇ ਉਹਨਾਂ ਦੁਆਰਾ ਇਹ ਰੋਮਨ ਥੀਏਟਰ ਬਣਾਇਆ ਗਿਆ ਸੀ ਐਂਟਰਟੇਨਮੈਂਟ ਦੇ ਲਈ ਜਾਂ ਹੋਰ ਜਿਹੜੇ ਉਹਨਾਂ ਦੇ ਐਕਟੀਵਿਟੀਜ਼ ਵਗੈਰਾ ਕਰਦੇ ਹੁੰਦੇ ਸੀ ਉਹ ਉਸ ਵੇਲੇ। ਨਹੀਂ, ਸ਼ੁਕਰਨ।
Basically Petra 'ਚ ਨਾ ਇੱਕ ਤੋਂ ਚੌਦਾਂ ਪੁਆਇੰਟ ਬਣਾਏ ਹੋਏ ਆ। ਪੂਰੀ ਜਿਹੜਾ PETRA ਸਿਟੀ ਸੀ, ਪੁਰਾਣੀ ਓਲਡ ਸਿਟੀ, ਇਹਦੀ ਇਹਨਾਂ ਨੇ ਮੈਪ ਤੇ ਮਾਰਕਿੰਗ ਕੀਤੀ ਹੋਈ ਹੈ ਵੱਖਰੇ ਵੱਖਰੇ ਪੁਆਇੰਟਸ ਦੀ। ਤੇ ਜਿਹੜਾ ਲਾਸਟ ਪੁਆਇੰਟ ਹੈ ਨਾ ਮੋਨੈਸਟਰੀ, ਅਸੀਂ ਉੱਥੇ ਤੱਕ ਜਾਂਦੇ ਪਏ ਹਾਂ ਹੁਣ। ਤੇ ਰਸਤੇ 'ਚ ਬਹੁਤ ਜ਼ਿਆਦਾ ਜਿਵੇਂ ਖੱਚਰ ਵਗੈਰਾ ਨੇ, ਤੁਸੀਂ ਖੱਚਰਾਂ 'ਤੇ ਵੀ ਜਾ ਸਕਦੇ ਹੋ, ਬਟ ਅਸੀਂ ਪੈਦਲ ਹੀ ਜਾਵਾਂਗੇ। ਸਾਹਮਣੇ ਸਾਰੇ ਲੋਕ ਤੁਸੀਂ ਦੇਖ ਸਕਦੇ ਹੋ ਪੈਦਲ ਹੀ ਜਾਂਦੇ ਪਏ ਨੇ ਮੋਸਟਲੀ। ਤੇ ਇੱਥੋਂ ਲਗਭਗ ਅੱਧੇ ਘੰਟੇ ਦਾ ਰਸਤਾ ਹੋਰ ਹੋਣਾ। ਬਟ ਜੇ ਤੁਸੀਂ ਮੰਨੋ ਨਾ ਮੰਨੋ, ਇਹ ਯਾਰ ਵੱਖਰੀ ਦੁਨੀਆ ਹੀ ਲੱਗਦੀ ਹੈ। ਐਂਡ ਇਮੇਜਿਨ ਕਰੋ ਸਤਾਰਾਂ ਅਠਾਰਾਂ ਸੌ ਸਾਲ ਪਹਿਲਾਂ ਲੋਕ ਇੱਥੇ ਕਿਸ ਤਰੀਕੇ ਰਹਿੰਦੇ ਹੋਣੇ ਆ, ਕਿੱਦਾਂ ਦੀ ਲਾਈਫ ਹੋਣੀ ਆ ਇੱਥੇ। ਮਤਲਬ ਸੋਚ ਕੇ ਹੀ ਹੈਰਾਨੀ ਹੁੰਦੀ ਆ ਵੀ ਇੰਨਾ ਜ਼ਿਆਦਾ ਲੋਕਾਂ ਨੇ ਉਸ ਵੇਲੇ, ਨਾ ਉਦੋਂ ਕੋਈ ਮਸ਼ੀਨਰੀ ਹੁੰਦੀ ਸੀ, ਨਾ ਕੋਈ ਕੁਝ ਵੀ ਨਹੀਂ ਹੁੰਦਾ ਸੀ ਉਸ ਵੇਲੇ ਤਾਂ, ਬਟ ਉਸ ਵੇਲੇ ਵੀ ਇੰਨਾ ਕੁਝ ਕਿੱਦਾਂ ਕ੍ਰੀਏਟ ਕਰ ਲਿਆ। ਮਤਲਬ ਹਿੰਮਤ ਹੀ ਸੀ ਉਦੋਂ, ਕਿੰਨੀ ਮਿਹਨਤ ਲੱਗੀ ਹੋਣੀ ਉਸ ਵੇਲੇ ਸਾਰਾ ਕੁਝ ਕਰਨ 'ਚ। Because ਇਹ ਸਾਰਾ ਤੁਸੀਂ ਦੇਖਦੇ ਪਏ ਹੋ ਨਾ, ਇਹ ਪੱਥਰ ਨੂੰ ਕੱਟ ਕੇ ਬਣਾਇਆ ਗਿਆ ਸਾਰਾ। ਭਾਵੇਂ ਇਹ ਪੌੜੀਆਂ ਨੇ, ਭਾਵੇਂ ਪਿੱਛੇ ਰੋਮਨ ਥੀਏਟਰ ਦੇਖਿਆ ਆਪਾਂ, ਸਾਰਾ ਕੁਝ ਪੱਥਰ ਨੂੰ ਕੱਟ ਕੇ ਬਣਾਇਆ ਗਿਆ। ਤੇ ਇੱਥੋਂ ਲਗਭਗ ਹੁਣ ਅੱਧਾ ਘੰਟਾ ਲੱਗਣਾ ਸਾਨੂੰ ਵਾਕ ਕਰਦੇ ਹੋਏ। ਪਰ ਜਦੋਂ ਤੁਸੀਂ ਆ ਕੇ ਇੱਥੇ ਦੇਖਦੇ ਹੋ, then ਤੁਹਾਨੂੰ ਖੁਦ ਫੀਲ ਹੁੰਦਾ ਵੀ ਵੱਖਰਾ ਹੀ ਐਨਵਾਇਰਮੈਂਟ, ਵੱਖਰੀ ਹੀ ਦੁਨੀਆ ਹੈ ਇਹ। ਐਂਡ ਨੋ ਡਾਊਟ ਇਹਨੂੰ wonder of the world declare ਕੀਤਾ ਗਿਆ, ਉਹਦੇ ਪਿੱਛੇ ਕੁਝ ਰੀਜ਼ਨ ਹੋਊਗਾ ਤਾਂ ਹੀ ਕੀਤਾ ਗਿਆ। ਸੋ ਹਾਈਕ ਕਰਕੇ ਅਸੀਂ ਉੱਤੇ ਆ ਗਏ ਸੀਗੇ ਪੂਰਾ ਮੋਨੈਸਟਰੀ ਤੱਕ। ਸਾਨੂੰ ਲੱਗਾ ਅੱਧਾ ਘੰਟਾ, ਅੱਧਾ ਪੌਣਾ ਘੰਟਾ ਲੱਗਾ ਹਾਈਕ ਕਰਨ ਤੇ। ਤੁਸੀਂ ਦੇਖ ਸਕਦੇ ਹੋ monastery.
One hour. In my donkey, twenty minutes to there.
No, thank you.
I give me Zuzu, you know.
No, thank you so much. ਜਲਦੀ।
Look, you got together, you from upside down your best, you know?
Sorry?
From upside down your best.
Okay, no, we don't want that. Thank you.
Where are you from?
India.
Jaldi jaldi.
ਜਲਦੀ ਜਲਦੀ, ਛੇਤੀ ਛੇਤੀ, ਹੌਲੀ ਹੌਲੀ।
Holly holly, talbi talbi.
ਸੋ ਅਸੀਂ PETRA ਤੋਂ ਤਾਂ ਸ਼ਾਮ ਨੂੰ ਵਾਪਸ ਆ ਗਏ ਸੀ, ਬਟ ਮੇਰਾ ਨਾ ਜਦੋਂ ਉੱਥੋਂ ਉਤਰਦੇ ਹੋਏ ਪੈਰ ਮੁੜ ਗਿਆ ਸੱਜੇ ਪਾਸੇ ਵਾਲਾ ਤੇ ਮੇਰੀ ਮੇਰਾ ਗਿੱਟਾ ਪੂਰਾ ਸੁੱਜ ਗਿਆ, ਆ ਦੇਖੋ। ਤੇ ਮੈਂ ਬਹੁਤ ਔਖਾ ਥੱਲੇ ਉਤਰ ਕੇ ਆਇਆ ਤੇ ਆ ਕੇ ਬਸ ਗੱਡੀ 'ਚ ਪਹੁੰਚਣ ਦੀ ਦੇਰ ਸੀ, ਜਿਹੜੀ ਅਸੀਂ ਰੈਂਟ ਕੀਤੀ ਸੀ ਗੱਡੀ। ਪਹੁੰਚ ਕੇ ਬੈਠੇ ਹਾਂ, ਪਾਣੀ ਲਿਆ, ਕਿਉਂਕਿ ਪਾਣੀ ਅੰਦਰ ਤੁਸੀਂ ਲਾਓ ਅੱਠ ਗੁਣਾ ਰੇਟ ਤੇ। ਜੇ ਬਾਹਰ ਤੁਹਾਨੂੰ ਤੀਹ ਸੈਂਟਸ ਦਾ ਪਾਣੀ ਮਿਲ ਰਿਹਾ, ਪੈਂਤੀ ਸੈਂਟਸ ਦਾ, ਤੁਹਾਨੂੰ ਅੰਦਰ ਮਿਲ ਰਿਹਾ ਉਹ ਦੋ ਜੇ ਡੀ ਦਾ। ਦੋ ਸੌ ਚਾਲੀ ਰੁਪਏ ਦੀ ਵੱਡੀ ਡੇਢ ਲੀਟਰ ਦੀ ਬੋਤਲ ਮਿਲਦੀ ਪਈ ਸੀ ਅੰਦਰ। ਤੇ ਅਸੀਂ ਇੱਕ ਬੋਤਲ ਲਿੱਤੀ, ਪੀਤੀ ਤੇ ਬਾਹਰ ਆ ਕੇ ਪਾਣੀ ਦੀਆਂ ਬੋਤਲਾਂ ਲਈਆਂ, ਜੂਸ ਲਏ ਪੂਰੀ ਅੰਦਰ, ਕਿਉਂਕਿ ਗਰਮੀ ਬਹੁਤ ਸੀ ਅੰਦਰ। ਅਸੀਂ ਟੋਟਲ ਲਾ ਲਓ ਵੀ ਤੁਸੀਂ ਪੰਦਰਾਂ ਕਿਲੋਮੀਟਰ ਦੇ ਨੇੜੇ ਤੇ ਤੁਰੇ ਹੋਵਾਂਗੇ। ਤੇ ਹੁਣ ਅਸੀਂ ਚੈੱਕ ਇਨ ਕੀਤਾ ਤੇ ਇੱਥੇ ਅਸੀਂ ਫਿਰ ਹੋਟਲ 'ਚ ਹੀ ਜਿੱਥੇ ਅਸੀਂ ਰੁਕੇ ਸੀ, ਜਿਹੜੇ ਹੋਸਟਲ 'ਚ ਰੁਕੇ ਸੀ, ਇੱਥੇ ਹੀ ਇਹਨਾਂ ਕੋਲ ਰੂਫਟਾਪ ਹੈਗਾ, ਡਿਨਰ ਵਗੈਰਾ ਹੈਗਾ। ਸੋ ਅਸੀਂ ਇਹਨਾਂ ਨੂੰ ਹੀ ਕਹਿਤਾ ਸੀ ਵੀ ਸਾਡਾ ਡਿਨਰ ਪ੍ਰਿਪੇਅਰ ਕਰ ਦਿਓ। ਸੋ ਅਸੀਂ ਹੁਣ ਉੱਤੇ ਰੂਫਟਾਪ ਤੇ ਚੱਲੇ ਹਾਂ। ਮੈਂ ਸੋ ਗਿਆ ਸੀ ਦੋ ਘੰਟੇ ਤੇ ਬਾਹਰ ਸਿਟੀ ਦਾ ਵਿਊ ਬਹੁਤ ਸੋਹਣਾ ਆ, ਦੇਖੋ।